ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਬਟਰ ਤੋਂ ਦੇਸੀ ਘਿਓ। ਪਹਿਲਾਂ ਆਪਾਂ ਪੈਨ ਦੇ ਵਿੱਚ ਇਦਾਂ ਟਿੱਕੀ ਪਾ ਕੇ ਉਹਨੂੰ ਗਰਮ ਕਰ ਲੈਣਾ। ਆਪਾਂ ਸਿਰਫ ਦੋ ਹੀ ਟਿੱਕੀਆਂ ਦਾ ਘਿਓ ਬਣਾਉਣਾ ਅੱਜ। ਤੁਹਾਡੀ ਆਪਣੀ ਮਰਜ਼ੀ, ਤੁਸੀਂ ਜਿੰਨਾ ਆਪਦੀ ਫੈਮਿਲੀ ਦੇ ਹਿਸਾਬ ਨਾਲ ਬਣਾ ਸਕਦੇ ਹੋ। ਇਦਾਂ ਉਹਨੂੰ ਬਸ ਗਰਮ ਕਰੀ ਜਾਣਾ ਆਪਾਂ। ਇਦਾਂ ਜਦੋਂ ਆਪਾਂ ਉਹਨੂੰ ਗਰਮ ਕਰਦੇ ਹਾਂ, ਉੱਤੇ ਝੱਗ ਜਿਹੀ ਆ ਜਾਂਦੀ ਆ, ਇਹ ਜਿੱਦਾਂ ਲੱਸੀ ਜਿਹੀ ਹੁੰਦੀ ਆ। ਫਿਰ ਗਰਮ ਕਰੀ ਜਾਵਾਂਗੇ ਹੌਲੀ ਹੌਲੀ, ਇਹ ਝੱਗ ਨੇ ਸਾਰੀ ਨੇ ਮੱਚ ਜਾਣਾ ਵਾ। ਗੈਸ ਦੇ ਫਲੇਮ ਨੂੰ ਆਪਾਂ ਲੋ ਹੀ ਰੱਖਾਂਗੇ। 20 ਮਿੰਟ ਹੋ ਗਏ ਆਪਾਂ ਨੂੰ ਗਰਮ ਕਰਦਿਆਂ ਨੂੰ, ਝੱਗ ਬਿਲਕੁਲ ਹੀ ਥੋੜ੍ਹੀ ਰਹਿ ਗਈ ਆ। ਆਪਾਂ ਥੋੜ੍ਹਾ ਟਾਈਮ ਹੋਰ ਕਰਾਂਗੇ ਹੁਣ। ਘਿਓ ਆਪਣਾ ਬਣ ਕੇ ਤਿਆਰ ਹੋ ਗਿਆ। ਆਪਾਂ ਗੈਸ ਨੂੰ ਬੰਦ ਕਰ ਲਾਂਗੇ, ਹੁਣ ਇਹਨੂੰ ਠੰਡਾ ਕਰ ਲਵਾਂਗੇ। ਘਿਓ ਹੁਣ ਠੰਡਾ ਹੋ ਗਿਆ, ਹੁਣ ਆਪਾਂ ਇਹਨੂੰ ਪੁਣ ਲੈਂਦੇ ਹਾਂ। ਘਿਓ ਨੂੰ ਆਪਾਂ ਪੁਣ ਲਿਆ। ਇਹ ਦੋ ਟਿੱਕੀਆਂ ਤੋਂ 700 ਗ੍ਰਾਮ ਘਿਓ ਬਣ ਗਿਆ। ਜੇ ਤੁਹਾਡੇ ਕੋਲੇ ਵੀ ਟਾਈਮ ਹੁੰਦਾ, ਘਿਓ ਨੂੰ ਘਰੇ ਹੀ ਬਣਾ ਲਵੇ। ਇੱਦਾਂ ਆਪਾਂ ਨੂੰ ਪਤਾ ਹੁੰਦਾ ਕਿ ਘਿਓ ਪੂਰਾ ਪਿਓਰ ਆ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।